ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dasmesh Parivar Group Of Schools ਪ੍ਰਬੰਧਕ ਕਮੇਟੀ ਵੱਲੋਂ ਪੇਸ਼ ਹੈ ਵਿਸ਼ੇਸ਼ ਧਾਰਮਿਕ ਪ੍ਰੋਗਰਾਮ “ਰੋਜ਼ਾਨਾ ਗੁਰੂ ਦੀ ਗੱਲ”। ਅੱਜ ਤਿੰਨ ਦਸੰਬਰ ਹੈ। ਮੈਂ ਗੁਰਸੀਰਤ ਕੌਰ, ਕਲਾਸ ਅੱਠਵੀਂ, ਦਸ਼ਮੇਸ਼ ਪਰਿਵਾਰ ਇੰਟਰਨੈਸ਼ਨਲ ਸਕੂਲ, ਐਮਾ ਕਲਾਂ, ਜ਼ਿਲ੍ਹਾ ਤਰਨਤਾਰਨ ਵਿੱਚ ਪੜ੍ਹਦੀ ਹਾਂ। ਮੇਰੇ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੁਕਮ ਹੈ, ਇਹ ਜਗ ਮੀਤ ਨਾ ਦੇਖਿਓ ਕੋਈ, ਸਗਲ ਜਗਤ ਅਪਣੈ ਸੁਖ ਲਾਗਿਓ, ਦੁਖ ਮੈਂ ਸੰਗ ਨਾ ਹੋਈ। ਹੇ ਭਾਈ, ਇਸ ਸੰਸਾਰ ਵਿੱਚ ਮੈਂ ਕੋਈ ਸੱਚਾ ਮਿੱਤਰ ਨਹੀਂ ਦੇਖਿਆ ਜੋ ਲੋਕ ਪਰਲੋਕ ਵਿੱਚ ਸਾਥ ਨਿਭਾ ਸਕੇ। ਸਾਰਾ ਸੰਸਾਰ ਆਪਣੇ ਸੁੱਖ ਵਿੱਚ ਹੀ ਲੱਗਾ ਹੋਇਆ ਹੈ, ਦੁੱਖ ਵਿੱਚ ਕੋਈ ਸਾਥੀ ਨਹੀਂ ਬਣਦਾ। ਹੇ ਭਾਈ, ਇਸਤਰੀ, ਪੁੱਤਰ, ਮਿੱਤਰ, ਰਿਸ਼ਤੇਦਾਰ ਇਹ ਸਾਰੇ ਧਨ ਦੌਲਤ ਨਾਲ ਹੀ ਪਿਆਰ ਕਰਨ ਵਾਲੇ ਹਨ। ਜਦੋਂ ਇਹ ਮਨੁੱਖ ਨੂੰ ਕੰਗਾਲ ਹੋਇਆ ਵੇਖਦੇ ਹਨ, ਉਸੇ ਵਕਤ ਸਾਥ ਛੱਡ ਕੇ ਭੱਜ ਜਾਂਦੇ ਹਨ। ਹੇ ਭਾਈ, ਮੈਂ ਆਪਣੇ ਇਸ ਮੂਰਖ ਨਾਸਮਝ ਮਨ ਨੂੰ ਕੀ ਸਮਝਾਵਾਂ? ਇਹ ਆਪਣੇ ਕੱਚੇ ਝੂਠੇ ਸਾਥੀਆਂ ਨਾਲ ਹੀ ਪ੍ਰੇਮ ਪਾਈ ਬੈਠਾ ਹੈ। ਗਰੀਬਾਂ ਨਿਤਾਣਿਆਂ ਦੇ ਮਾਲਕ ਪਰਮੇਸ਼ਰ ਜੋ ਸਾਰੇ ਡਰ ਦੂਰ ਕਰਨ ਵਾਲਾ ਹੈ, ਉਸ ਨੂੰ ਇਸ ਨੇ ਭੁਲਾ ਦਿੱਤਾ ਹੈ, ਉਸ ਦੀ ਸਿਫਤ ਸਲਾਹ ਨਹੀਂ ਕਰਦਾ। ਜਿਸ ਤਰ੍ਹਾਂ ਕੁੱਤੇ ਦੀ ਪੂਛ ਸਿੱਧੀ ਨਹੀਂ ਹੁੰਦੀ, ਇਸੇ ਤਰ੍ਹਾਂ ਇਹ ਮਨ ਪਰਮੇਸ਼ਰ ਨੂੰ ਯਾਦ ਕਰਨ ਵਿੱਚ ਲਾਪਰਵਾਹੀ ਕਰਦਾ ਹੈ। ਮੈਂ ਬਹੁਤ ਯਤਨ ਕੀਤੇ ਇਸ ਨੂੰ ਸਮਝਾਉਣ ਦੇ, ਇਹ ਨਹੀਂ ਸਮਝ ਰਿਹਾ। ਗੁਰੂ ਜੀ ਆਖਦੇ ਹਨ, ਹੇ ਸੱਚੇ ਪਾਤਸ਼ਾਹ, ਆਪਣੇ ਬਿਰਦ ਦੀ ਲਾਜ ਰੱਖੋ, ਮੈਂ ਸਦਾ ਤੁਹਾਡਾ ਹੀ ਨਾਮ ਜਪਦਾ ਰਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਸੰਸਾਰ ਵਿੱਚ ਕੋਈ ਸੱਚਾ ਮਿੱਤਰ ਨਹੀਂ ਜੋ ਅੰਤ ਸਮੇਂ ਸਾਥ ਨਿਭਾ ਸਕੇ। ਸਭ ਆਪਣੇ ਸੁੱਖ ਵਿੱਚ ਹੀ ਲੱਗੇ ਹੋਏ ਹਨ। ਇਹਨਾਂ ਦਾ ਧਨ ਦੌਲਤ ਨਾਲ ਹੀ ਪਿਆਰ ਹੈ। ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ। ਇਹ ਨਾਮ ਹੀ ਸਦਾ ਸਹਾਈ ਹੁੰਦਾ ਹੈ।
ਪਿਆਰੇ ਵਿਦਿਆਰਥੀਓ, ਕਿਸੇ ਇਸਤਰੀ ਨੂੰ ਕਦੇ ਮੰਦੇ ਬੋਲ ਨਹੀਂ ਬੋਲਣੇ ਚਾਹੀਦੇ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਇਹ ਬੋਲ ਸਦਾ ਯਾਦ ਰੱਖਿਓ: ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।